ਦੇਖਦੇ ਰਹੋ ਪੰਜਾਬੀ ਹਲਚਲ ਨਿਊਜ਼ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ। ਮੌਜੂਦ ਮਾਰਤੋ ਇੱਕ ਛੋਟਾ ਬੱਚਾ ਜਿਹੜਾ ਗਰਮ ਪਾਣੀ ਦੇ ਵਿੱਚ ਬਾਹ ਪੈਣ ਦੇ ਨਾਲ ਉਸਦੀ ਪਾ ਜੜੀ ਹੈ ਬੁਰੀ ਤਰ੍ਹਾਂ ਸੜ ਗਈ। ਉਸ ਦੇ ਇਲਾਜ ਵਾਸਤੇ ਮਿਸ਼ਨ ਹੈਲਪ ਆਫ ਫਾਊਂਡੇਸ਼ਨ ਅੱਜ ਗੁਰੂ ਨਾਨਕ ਹਸਪੀਟਲ ਮਜੀਠਾ ਰੋਡ ਵਿਖੇ ਪਹੁੰਚੀ ਔਰ ਉਸ ਦਾ ਇਲਾਜ ਜਿਹੜਾ ਆ ਨਾਲ ਹੋ ਕੇ ਕਰਵਾਇਆ।

ਆਓ ਗੱਲਬਾਤ ਕਰਦੇ ਆ ਮਿਸ਼ਨ ਹੈਲਪ ਫਾਊਂਡੇਸ਼ਨ ਦੀ ਪੂਰੀ ਟੀਮ ਇੱਥੇ ਪਹੁੰਚੀ ਆ ਤੇ ਚੇਅਰਮੈਨ ਸਾਹਿਬ ਜੀ ਕੀ ਕਹਿਣਾ ਚਾਹੋਗੇ ਅੱਜ ਮੇਰਾ ਨਾਮ ਬਹੁਤ ਚੰਗਾ ਵਾਲਾ ਮੈਂ ਮਿਸ਼ਨ ਹੈਲਪ ਫਾਊਂਡੇਸ਼ਨ ਦੇ ਚੇਅਰਮੈਨ ਹਾਂ ਮੇਰੀ ਸਾਰੀ ਟੀਮ ਜਿਹੜੀ ਮਿਸ਼ਨ ਹੈਲਪ ਫਾਊਂਡੇਸ਼ਨ ਦੀ ਉਹ ਸਾਰੀ ਮੇਰੇ ਨਾਲ ਮੌਜੂਦ ਆ ਮੇਰੇ ਨਾਲ ਪ੍ਰੈਜ਼ੈਂਟ ਸਾਹਿਬ ਜਨਰਲ ਸੈਕਟਰੀ ਜੀ ਔਰ ਵਾਈਸ ਪ੍ਰੈਜ਼ੈਂਟ ਔਰ ਕੈਸ਼ੀਅਰ ਸਾਹਿਬ ਅੱਜ ਜਿਹੜੇ ਸਾਡੇ ਮੂਥ ਪ੍ਰੈਜ਼ੀਡੈਂਟ ਨੇ ਉਹ ਸਟਫਰੀ ਨੇ ਉਹ ਜਿੰਨੇ ਵੀ ਮੈਂਬਰ ਨੇ ਮਿਸ਼ਨ ਹੌਪ ਹੌਸਪੀਟਲ ਦੀ ਫੈਲੀ ਟੀਮ ਸਾਡੇ ਇੱਥੇ ਮਜਬੂਤਾ ਹਸਪੀਟਲ ਦੇ ਆਪਰੇਸ਼ਨ ਜਿਹੜਾ ਆਪਰੇਸ਼ਨ ਚੱਲ ਰਿਹਾ ਸੀ ਬੱਚੇ ਦਾ ਉਹ ਵੀ ਸਾਡੀ ਟੀਮ ਜਿਹੜੀ ਹੈ ਇਹਨਾਂ ਦੇ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ ਉਹਨਾਂ ਕਾਫੀ ਦਿਨਾਂ ਤੋਂ ਉਸੇ ਬੱਚੇ ਦੀਆਂ ਵੀਡੀਓ ਵੀ ਕਾਫੀ ਪੋਸਟ ਕੀਤੀਆਂ ਫੇਸਬੁੱਕ ਤੇ ਆਪਣੇ ਆਪਣੇ ਇੰਸਟਾਗ੍ਰam ਪੇਜ ਤੇ ਕਿ ਬੱਚੇ ਨੂੰ ਇਲਾਜ ਦੀ ਬਹੁਤ ਜ਼ਰੂਰਤ ਦੀ ਕਿ ਬੱਚੇ ਦੀ ਤੁਸੀਂ ਦੇਖ ਸਕਦੇ ਹੋ ਪਿਛਲੀਆਂ ਵੀਡੀਓ ਮੈਂ ਚਾਹੁੰਦਾ ਕਿ ਤੁਸੀਂ ਨਾਲ ਲਾ ਦਿਓ ਨਾਲ ਕਾਹਦੇ ਲੋਕਾਂ ਨੂੰ ਪਤਾ ਲੱਗ ਸਕੇ ਇਸ ਬੱਚੇ ਦੀ ਹਾਲਾਤ ਜਿਹੜੇ ਸੀ ਉਹ ਵੀਡੀਓ ਤੇ ਬਿਆਨ ਕੀਤੇ ਆ ਇਹ ਬੱਚਾ ਜਿਹੜਾ ਅਪਾਜੀ ਜਿਹਾ ਇਹ ਬੱਚਾ ਨੂੰ ਕਿਦੋਂ ਦਾ ਬੰਦਾ ਜਾਂ ਬੱਚਾ ਹੋ ਕੋਈ ਵੀ ਇਹ ਬੰਦਾ ਫਿੱਟ ਨਹੀਂ ਆ ਤਾਂ ਉਹ ਪਾਹੀ ਜੀ ਕਿਹਾ ਜਾਂਦਾ ਔਰ ਮੇਰੀ ਟੀਮ ਦੇ ਨਾਲ ਸਾਰਿਆਂ ਦੇ ਨਾਲ ਮਿਹਨਤ ਕਰਕੇ ਸੱਚੇ ਤਾਂ ਜਿਹੜਾ ਅੱਜ ਆਪਰੇਸ਼ਨ ਆ ਉਹ ਆਪਣੇ ਡਾਕਟਰ ਸੁਵੀਰਾ ਸ਼ਰਮਾ ਜਿਹੜੇ ਮੈਂ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਮੇਰੇ ਭਰਾ ਜਿਹੜੇ ਹੈਗੇ ਐਮ ਐਸ ਸਾਹਿਬ ਦੇ ਪੀਏ ਸਾਹਿਬ ਜਿਹੜੇ ਕਮਲ ਭਾਈ ਜੀ ਮੈਂ ਉਹਨਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਇਸ ਦੁੱਖ ਦੇ ਸਮੇਂ ਦੇ ਵਿੱਚ ਜਿਹੜੀ ਸਾਡੀ ਮਿਸ਼ਨਲ ਫਾਊਂਡੇਸ਼ਨ ਦੀ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਾਥ ਦਿੱਤਾ ਮੈਂ ਆਪਣੇ ਸਰਦਾਰ ਹਰਜਿੰਦਰ ਸਿੰਘ ਤੇ ਲੋਜੀ ਜਿਹੜੇ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਜਿਹੜਾ ਆਪਰੇਸ਼ਨ ਹੋਇਆ ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ 24 ਆਵਰ ਜਿਹੜੇ ਆ ਕੱਲ੍ਹ ਦੇ ਅਸੀਂ ਐਡਮਿਟ ਕਰਾਇਆ ਬੱਚੇ ਨੂੰ ਉਹਨਾਂ 24 ਆਵਰ ਜਿਹੜਾ ਇਹਨਾਂ ਨੇ ਇਸ ਆਪਰੇਸ਼ਨ ਦੇ ਲਈ ਸਾਡਾ ਬਹੁਤ ਸਾਲ ਜਿੱਤਾ ਸਾਡੀ ਟੀਮ ਦਾ ਮੈਂ ਆਸ ਕਰਦਾ ਹਾਂ ਕਿ ਇਹ ਜਿਹੜਾ ਮਤਲਬ ਆਪਣੀਆਂ ਸਮਾਜਾਂ ਜਿਵੇਂ ਸਾਡੇ ਮਿਸ਼ਨ ਐਂਡ ਫਾਊਂਡੇਸ਼ਨ ਨੂੰ ਦਿੰਦੇ ਰਹਿਣਗੇ ਤੁਸੀਂ ਦੇਖਿਆ ਬੱਚੇ ਦਾ ਜਿਹੜਾ ਆਪਰੇਸ਼ਨ ਹੋ ਗਿਆ ਬੱਚੇ ਨੂੰ ਜਿਹੜਾ ਸਕੂਲ ਦੇ ਵਿੱਚ ਵੀ ਜਿਹੜੀ ਬਟਨ ਦੀ ਉਹ ਮਨਾਈ ਸਮਾਜ ਦੇ ਲੋਕ ਵੀ ਜਿਹੜੇ ਉਸ ਬੱਚੇ ਨੂੰ ਨਕਾਰਦੇ ਹੀ ਪਰ ਜਦੋਂ ਅਸੀਂ ਆਪਣੇ ਬੱਚਿਆਂ ਵੱਲ ਦੇਖੀਦਾ ਕਿ ਸਾਡੇ ਬੱਚੇ ਨੂੰ ਮੈਂ ਮਾੜੀ ਜਿਹੀ ਸਟੇ ਨਹੀਂ ਲੱਗਦੀ ਦਾ ਸ਼ੁਰੂ ਸਟੇਮ ਡਾਕਟਰ ਦੇ ਕੋਲ ਪਹੁੰਚ ਕਰਦੇ ਆ ਪਰ ਇਹਨਾਂ ਦੀ ਜਿਹੜੀ ਪਹੁੰਚ ਡਾਕਟਰਾਂ ਦੇ ਕੋਲ ਨਹੀਂ ਨਹੀਂ ਹੋਈ ਗਈ ਕਿਉਂਕਿ ਇਹ ਪਰਵਾੜ ਲੋੜਵੰਦੀ ਹੈ ਇਸ ਨੂੰ ਇਲਾਜ ਦੀ ਜਰੂਰਤ ਸੀ ਸੋ ਸਾਡੀ ਟੀਮ ਮਿਸ਼ਨ ਅਰ ਫਾਊਂਡੇਸ਼ਨ ਨੇ ਸਾਰਿਆਂ ਨੇ ਉਪਰਲਾ ਚੁੱਕਿਆ ਕਿ ਇਸ ਬੱਚੇ ਨੂੰ ਜਿਹੜਾ ਅਸੀਂ ਉਹ ਬਾਈ ਨੂੰ ਪਛਾਣਾ ਸੋ ਉਹ ਬੱਚਾ ਤੁਹਾਡੇ ਸਾਹਮਣੇ ਹੈ ਬੱਚਾ ਬਿਲਕੁਲ ਤੰਦਰੁਸਤ ਹੈ ਤੁਸੀਂ ਬੱਚੇ ਦੇ ਨਾਲ ਵੀ ਗੱਲਬਾਤ ਕਰ ਸਕਦੇ ਹੋ ਤੁਹਾਨੂੰ ਸਾਡੇ ਨਾਲ ਜੁੜ ਚੁੱਕੇ ਸਰਜੀਤ ਪ੍ਰਧਾਨ ਜੀ ਕੀ ਕਹਿਣਾ ਚਾਹੋਗੇ ਅੱਜ ਬਾਈ ਭਾਸਾ ਬਾਈ ਮੈਂ ਕੰਮ ਚੱਲ ਰਿਹਾ ਜਿਹੜਾ ਸੀ ਗੀੜਾ ਚੁੱਕਿਆ ਸੀ ਜੀ ਸੇਵਾ ਦਾ ਉੱਥੇ ਸੀ ਖੜੇ ਸਾਰੇ ਮੇਰੇ ਅਸਰ ਜਿਹੜੇ ਜਿਹੜੇ ਮੇਰੇ ਨਾਲ ਮੈਂਬਰ ਜਿਹੜੇ ਉੱਤੇਦਾਰ ਸਾਰੇ ਲੋਕ ਸਾਰਿਆਂ ਨੇ ਬੁਢੇ ਨਾਲ ਮੁੱਢਾ ਚੁੱਕੇ ਸੇਵਾ ਦਾ ਜਿਹੜਾ ਚੁੱਕਿਆ ਸੀ ਉਹ ਬਹੁਤ ਬਹੁਤ ਵਧੀਆ ਨਿਭਾਈ ਹੈ ਇਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਹੈ ਅੱਲਾਹ ਦੇ ਇਹੋ ਮੈਸੇਜ ਹੋਊਗਾ ਕਿ ਸਾਰੇ ਜਿਹੜੇ ਜਿੰਨੇ ਵੀ ਮੇਰੀ ਹ왈 ਨੂੰ ਸੁਣ ਰਹੇ ਆ ਉਹ ਸੇਵਾਵਾਂ ਦੇਣ ਲੱਗਾ ਮਿਲ ਕੇ ਸੰਜੋਗ ਕੋਈ ਮਿਲ ਕੇ ਅੰਗਰੇਜ਼ ਨਾ ਕਰਾ ਕਰੋ ਸੇਵਾ ਦੇਣ ਦਾ ਦੇਖਿਆ ਕਰੋ ਕਿ ਬੱਚਿਆਂ ਦੀ ਦੇਖੋ ਕਿਦਾਂ ਪਰ ਜਿਹੜੇ ਬੱਚੇ ਦੀ ਸੇਵਾ ਨੂੰ ਭਾਗੀ ਆ ਸਾਡੇ ਨਾਲ ਜੁੜ ਚੁੱਕੇ ਨੇ ਜਰਨਲ ਸਕੱਤਰ ਢਿੱਲੋ ਸਾਹਿਬ ਜੀ ਹਾਂਜੀ ਕੀ ਕਹਿਣਾ ਚਾਹੋਗੇ ਅੱਜ ਮੈਂ ਆਪਣੀ ਸਾਰੀ ਟੀਮ ਦਾ ਤੈਨੂੰ ਧੰਨਵਾਦ ਕਰਦਾ ਜਿਹੜੇ ਮੇਰੇ ਵੀਰਾਂ ਨੇ ਆਪਣੇ ਨੇਕ ਕਮਾਈ ਦੇ ਵਿੱਚੋਂ ਹੰਸਾ ਫੰਡ ਵੀ ਦਿਖਾਇਆ ਮੈਂ ਉਹਨਾਂ ਦਾ ਵੀ ਤੈਨੂੰ ਧੰਨਵਾਦ ਕਰਦਾ ਸਾਡੇ ਨਾਲ ਜੁੜ ਚੁੱਕੇ ਨੇ ਸਰਦਾਰ ਦਲਜੀਤ ਸਿੰਘ ਜੂਥ ਪ੍ਰਧਾਨ ਸਰ ਕੀ ਕਹਿਣਾ ਚਾਹੋਗੇ ਅੱਜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਤਨਾ ਵੀਰ ਬੋਲਵਾਰ ਤੋਂ ਪਿੰਡ ਨੂੰ ਆਇਏ ਜੀ ਇਹ ਤੇਲੀਬਰੀ ਤੋਂ ਵਿਜੇਨਾਮਾ ਅੱਲਾਮੁ ਅਲੈਕੁਮ ਅਤੇ ਅੱਜ 15 ਬਰੀਗ ਦਾ ਇਹਦਾ ਜੋ ਫੇਟ ਹੈ ਉਹ ਹੋ ਗਿਆ ਤੇ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ ਧੰਨਵਾਦ ਧੰਨਵਾਦ ਕਰੀ ਉਸ ਨੂੰ ਕੀ ਅੱਜ ਹਸਪਤਾਲ ਆਏ ਜੇ ਆਪਣੇ ਬੱਚੇ ਦਾ ਪਰਸਨ ਹੋਇਆ ਇਹਦੇ ਵਾਸਤੇ ਕਿਹੜੀ ਫੈਡਿਸ਼ਨਲ ਅਪਰਾਣਾ ਕੀਤਾ ਗਿਆ ਹਾਂਜੀ ਮੈਂ ਇਹਨਾਂ ਵੀਰਾਂ ਦਾਨੀਆਂ ਦਾ ਸਾਰਿਆਂ ਦਾ ਧੰਨਵਾਦ ਕਰਦੀ ਆਂ ਕਿ ਮੈਂ ਫੈਡਿਸ਼ਨਲ ਕਰਾ ਨਹੀਂ ਸਕਦੀ ਇਹਨਾਂ ਦੀ ਮਿਹਰਬਾਨੀ ਨਾਲ ਇਹਨਾਂ ਦੀ ਮਾਰਾ ਹੀ ਵੱਡੀ ਵੱਡੀ ਹੁੰਦੀ ਤੇ ਤੁਹਾਡੇ ਕਿਹੜੇ ਪਿੰਡ ਸੀ ਹਾਂਜੀ ਪਿੰਡ ਕਿਹੜਾ ਤੁਹਾਡਾ ਪਿੰਡ 골ਵਾੜ ਮੈਡਮ ਇੱਕ ਗਰੁੱਪ ਪੇਜ ਨਾਲ ਦਾ ਜਿਹੜਾ ਬੱਚਾ 골ਵਾੜ ਦਾ ਰਹਿਣ ਵਾਲਾ ਔਰ ਇੱਥੇ ਸਪੈਸ਼ਲੀ ਆਇਆ ਉਹਦੀ ਕੀ ਹਾਲਤ ਸੀ ਤੇ ਕੀ ਹੁਣ ਆਪਰੇਸ਼ਨ ਤੋਂ ਬਾਅਦ ਕਿਹੋ ਜਿਹਾ ਹੈ ਇਹ ਨਾ ਗੁਰਪ੍ਰੇਮ ਦਾ ਬੱਚਾ ਜਿਹੜਾ ਕਿ 7 ਸਾਲ ਦਾ ਹੈ ਨਾ ਸਾਡੇ ਕੋਲ ਆਇਆ ਸੀ ਤੇ ਕੁਝ ਮਹੀਨੇ ਪਹਿਲੇ ਇਹ ਨਾ ਚਲ ਗਿਆ ਸੀਗਾ ਤੇ ਚੱਲਣ ਤੋਂ ਬਾਅਦ ਜਿਹੜੀ ਦੀ ਸੱਜੀ ਬਾਹਂ ਸੀ ਉਹਦੀ ਹੌਲੀ ਰੇ ਨਾ ਇਕੱਠੀ ਹੋ ਗਈ ਸਾਰੀ ਐਨੀ ਕੋ ਇਕੱਠੀ ਹੋ ਗਈ ਬਾਹਂ ਕਿ ਇਹਦੀ ਜਿਹੜੀ ਬਾਹਂ ਉਹ ਸਿੱਧੀ ਹੋਈ ਨਹੀਂ ਪੰਦੀ ਸੀਗੀ ਤੇ ਅਸੀਂ ਇਹਦੀ ਪਲਾਸਟਿਕ ਸਰਜਰੀ ਕੀਤੀ ਹੈ ਅਸੀਂ ਦੀ ਸਾਰੀ ਬਾਹਂ ਆਪਰੇਸ਼ਨ ਕਰਕੇ ਖੋਲਲੀ ਹੈ ਤੇ ਖੋਲ ਕੇ ਉਹਦੇ ਚ ਨਾ ਪੱਟ ਤੋਂ ਲੈ ਕੇ ਮਾਸ ਭਰਿਆ ਆ ਆਪਰੇਸ਼ਨ ਇਹਦਾ ਕਾਫੀ ਅੱਛਾ ਹੋ ਗਿਆ ਹੈ ਸਸਾਨੋ ਕੁਰੀਉ ਮੀਦੇ ਕਿ ਪਿੱਛੋਂ ਵੀ ਇਹਦੀ ਬਾ ਬਹੁਤ ਅੱਛੀ ਰਹੇਗੀ ਠਿੱਠਾ ਕਮ ਰਹੇਗੀ ਤੇ ਠਿੱਕ ਠਾਕ ਕੰਮ ਕਰੇਗੀ ਬਾਕੀ ਇਸ ਤਰ੍ਹਾਂ ਕਿ ਸਾਡੇ ਲਈ ਤੇ ਇੱਕ ਰੂਟੀਨ ਆਪਰੇਸ਼ਨ ਹੈ ਜਿਹੜਾ ਕਿ ਆਪ ઓਪਰੇਸ਼ਨ ਹੈ ਮੈਡਮ ਮਿਸ਼ਨ ਹੈਲਪ ਫਾਊਂਡੇਸ਼ਨ ਦੇ ਬਾਰੇ ਕੀ ਕਹਿਣਾ ਚਾਹੋਗੇ ਇੱਕ ਗਰੀਬ ਪਰਿਵਾਰ ਨੂੰ ਦੇਖਦੇ ਹੋਏ ਉਹਦਾ ਬੱਚਾ ਇੱਥੇ ਲੈ ਕੇ ਆਏ ਆਪਣੇ ਮਿਸ਼ਨ ਵੱਲੋਂ ਉਹਦਾ ਇਲਾਜ ਕਰਾ ਰਹੇ ਹਾਂ ਹਾਂ ਉਹਦੇ ਲਈ ਸਾਡੇ ਨਾਲੋਂ ਜ਼ਿਆਦਾ ਜਿਹੜੀ ਐਨ ਜੀਓ ਹੈ ਜਿਹੜੀ ਇਹ ਮੁੰਡੇ ਸਭੋ ਮਿਲ ਕੇ ਉਹਦੀ ਮਦਦ ਕਰ ਰਹੇ ਇਹਨਾਂ ਦਾ ਕੰਮ ਜ਼ਿਆਦਾ ਸ਼ਲਾਘਾ ਯੋਗ ਹੈ ਤੇ ਇਹ ਦਿਸ ਨੀਡਸ ਟੂ ਬੀ ਅਪਰੀਸ਼ੀਏਟਿਡ ਕਿ ਚਲੋ ਬਹੁਤ ਅੱਛਾ ਨਾਨੇ ਕੀਤਾ ਕਿ ਨਾ ਵੀ ਹੈਲਪ ਦੇ ਨਾਲ ਜਿਹੜੇ ਗਰੀਬ ਪਰਿਵਾਰ ਆਈਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਹਸਪਤਲ ਜਾ ਕੇ ਇਲਾਜ ਹੋ ਜਾਂਦਾ ਐ ਸੋ ਚਲੋ ਸਾਡੇ ਕੋਲ ਲੈ ਕੇ ਆਏ ਤਾਂ ਹੀ ਅਸੀਂ ਉਹਨਾਂ ਦਾ ਇਲਾਜ ਕੀਤਾ ਇਹਨਾਂ ਨੂੰ ਸਭੋ ਜਦਾ ਥੈਂਕਸ ਕਰਨਾ ਚਾਹੀਦਾ ਮੈਡਮ ਜੀ ਜਿਹੜਾ ਪ੍ਰੈਸ਼ਰ ਤੋਂ ਬਾਅਦ ਹੋਣਾ ਇਹਦੀ ਐ ਜਿਹੜੀਆਂ ਨਾੜਾਂ ਉਹ ਵਰਕ ਕਰਨਗੀਆਂ ਹਾਂਜੀ ਹਾਂਜੀ ਨਹੀਂ ਬਿਲਕੁਲ ਠੀਕ ਵਰਕ ਕਰਨਗੀਆਂ ਐਕਚੁਅਲੀ ਉਹਦੇ ਨਾ ਕਿ ਜਦੋਂ ਬੱਚਾ ਜਲ ਜਾਂਦਾ ਨਾ ਤੇ ਬੱਚੇ ਨੂੰ ਇਮੀਡੀਏਟਲੀ ਪਲਾਸਟਿਕ ਸਾਈਡ ਡਿਪਾਰਟਮੈਂਟ ਲਾ ਕੇ ਉਹਨਾਂ ਲਈ ਨਸ ਤਾਂ ਹੀ ਉਹਨਾਂ ਚਾਹੀਦਾ ਹੈ ਇਹ ਉੱਤੇ ਪਿੰਡਾਂ ਤੋਂ ਕਿਤੇ ਛੋਲੇ ਇਲਾਜ ਕਰਾਉਂਦੇ ਰਹਿੰਦੇ ਆ ਤੇ ਉਹਦੇ ਕਰਕੇ ਉਹ ਠੀਕ ਨਹੀਂ ਹੁੰਦਾ ਬੱਚਾ ਉਲਟਾ ਸਭ ਉਹ ਕੰਪਲਿਕੇਸ਼ਨ ਹੋ ਜਾਂਦੀ ਹੈ ਜਿਹੜੀ ਕਿ ਬਾਹ ਜੁੜ ਜਾਂਦੀ ਹੈ ਨਾ ਤੇ ਟਾਈਮ ਸਰ ਆ ਜਾਏ ਤੇ ਸਭ ਥੋੜਾ ਇਲਾਜ ਛੋਟਾ ਹੋ ਜਾਂਦਾ ਪਰ ਚਲੋ ਐਨੀਹੋ ਠੀਕ ਹੈ ਹੁਣ ਵੀ ਠੀਕ ਹੈ ਦੇਖਦੇ ਰਹੋ ਪੰਜਾਬੀ ਹਲਚਲ ਨਿਊਜ਼ ਨਵੀਆਂ ਤੇ ਤਾਜ਼ੀਆਂ ਖਬਰਾਂ